ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਨਾਨਕ ਦਰਬਾਰ Hongkong ਅ, ਬੱਚਿਆਂ, ਯੂਥ ਤੇ ਸੰਗਤਾਂ ਵੱਲੋਂ ਰਲ ਮਿਲ ਕੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸੋ ਵਾਤਾਵਰਨ ਸਾਫ਼ ਸਫਾਈ ਨੂੰ ਲੈ ਕੇ ਇਸ ਇਵੈਂਟ ਦੇ ਵਿੱਚ ਬੱਚਿਆਂ ਨੇ, ਯੂਥ ਨੇ, ਸੰਗਤਾਂ ਨੇ ਜਿਹੜੀਆਂ ਹੈ ਉਹ ਅ, ਸ਼ਮੂਲੀਅਤ ਕੀਤੀ ਤੇ ਬਹੁਤ ਚੰਗਾ ਲੱਗਿਆ ਬੱਚਿਆਂ ਨੂੰ। ਸੋ ਮੈਂ ਸਮਝਦਾ ਹਾਂ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਧਰਤੀ ਸਾਡੀ ਮਾਂ ਹੈ। ਗੁਰਬਾਣੀ ਵਿੱਚ ਵੀ ਸਭ ਤੋਂ ਵੱਧ ਸਾਨੂੰ ਅ, ਧਰਤੀ ਮਾਂ ਦੀ ਸਾਫ਼ ਸਫਾਈ ਕਰਨ ਲਈ ਪ੍ਰੇਰਿਆ ਗਿਆ ਹੈ, ਰਿਸਪੈਕਟ ਕਰਨ ਲਈ ਪ੍ਰੇਰਿਆ ਗਿਆ ਹੈ, ਕਿਉਂਕਿ ਜਿੱਦਾਂ ਮਾਂ ਆਪਣੀ ਗੋਦ ਵਿੱਚ ਪਾਲਦੀ ਹੈ, ਉਸ ਤੋਂ ਬਾਅਦ ਵਿੱਚ ਵੀ ਬੱਚਿਆਂ ਦਾ ਖਿਆਲ ਰੱਖਦੀ ਹੈ, ਤੇ ਇੱਕ ਧਰਤੀ ਮਾਂ ਹੈ ਜਿਹੜਾ ਸਭ ਤੋਂ ਵੱਧ ਸਾਡਾ ਖਿਆਲ ਰੱਖਦੀ ਹੈ, ਸਾਨੂੰ ਅਨਾਜ ਦਿੰਦੀ ਹੈ। ਤੇ ਸਾਡੀ ਜਿਹੜੀ ਬਾਡੀ ਹੈ ਪੰਜਾਂ ਤੱਤਾਂ ਤੋਂ ਬਣੀ ਹੈ, ਉਹਨਾਂ ਦੇ ਵਿੱਚੋਂ ਇੱਕ ਤੱਤ ਵੀ ਜਿਹੜਾ ਧਰਤੀ ਮਾਂ ਹੈ। ਸੋ ਜੇ ਅਸੀਂ ਇਹਦੀ ਰਿਸਪੈਕਟ ਕਰਦੇ ਹਾਂ, ਇਸ ਨੂੰ ਪਿਆਰ ਕਰਦੇ ਹਾਂ, ਇਹਦੀ ਇਹਦੇ ਆਲੇ ਦੁਆਲੇ ਦੀ ਸਾਫ਼ ਸਫਾਈ ਰੱਖਦੇ ਹਾਂ, ਤੇ ਮੈਂ ਸਮਝਦਾ ਇੱਕ ਇਨਸਾਨੀਅਤ ਨਾਤੇ ਇੱਕ ਬਹੁਤ ਵਧੀਆ ਇੱਕ ਮੈਸੇਜ ਵੀ ਹੈ। ਸੋ ਬੱਚਿਆਂ ਨੇ ਅੱਜ ਅ, ਪਾਰਕਾਂ ਦੇ ਵਿੱਚ, ਪਾਰਕਾਂ ਪਾਰਕਿੰਗਸ ਜਿਹੜੀਆਂ ਹੁੰਦੀਆਂ ਉਹ ਬੈਠਣ ਲਈ ਹੁੰਦੀਆਂ, ਇੰਜੋਏ ਕਰਨ ਲਈ ਹੁੰਦੀਆਂ, ਬਟ ਉੱਥੇ ਸਿਗਰਟਾਂ, ਅ, ਡਰਿੰਕਾਂ, ਕੈਨਸ ਜਿਹੜੇ ਪਏ ਹੋਏ ਸੀਗੇ ਜਿਹੜੇ ਸ਼ਰਾਬ ਦੇ, ਸੋ ਉਹ ਬੱਚਿਆਂ ਨੇ ਚੁੱਕੇ ਤੇ ਅ, ਬਹੁਤ ਗੰਦਗੀ ਸੀਗੀ, ਹੋਰ ਵੀ ਬਹੁਤ ਕੁਝ ਸੀਗਾ। ਤਾਂ ਉਹ ਇਹਨਾਂ ਬੱਚਿਆਂ ਨੇ ਆਪਣੇ ਹੱਥਾਂ ਦੇ ਨਾਲ, ਇੱਕ ਮੈਸੇਜ ਵੀ ਹੈ ਤੇ ਬੱਚੇ ਵੀ ਇਹਦੇ ਤੋਂ ਬਹੁਤ ਵਧੀਆ ਇੱਕ ਸਿੱਖਿਆ ਲੈਂਦੇ ਆ ਕਿ ਸਾਨੂੰ ਵੀ ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ 'ਚ ਇਹੋ ਜਿਹੇ ਕੰਮ ਜਿਹੜੇ ਉਹ ਕਦੀ ਵੀ ਨਹੀਂ ਕਰਨੇ ਚਾਹੀਦੇ ਤੇ ਆਪਣੀ ਧਰਤੀ ਮਾਂ ਨੂੰ ਖੂਬਸੂਰਤ ਬਣਾ ਕੇ ਰੱਖਣਾ ਚਾਹੀਦਾ ਹੈ। ਸੋ ਉਮੀਦ ਹੈ ਤੁਸੀਂ ਸਾਡੀਆਂ ਫੀਲਿੰਗਸ ਜੋ ਨੇ, ਸਾਡੇ ਜੋ ਅ, ਸਾਡੇ ਜੋ ਸਾਡੀ ਜੋ ਭਾਵਨਾ ਹੈ, ਉਹਨੂੰ ਤੁਸੀਂ ਸਮਝ ਕੇ ਜ਼ਰੂਰ ਅ, ਇਸ ਨੂੰ ਐਪਰੀਸ਼ੀਏਟ ਕਰੋਗੇ ਤੇ ਤੁਸੀਂ ਇਸ ਦੇ ਮਕਸਦ ਨੂੰ ਸਮਝੋਗੇ। ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।